ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ maan kot shamir ਤੇ ਅੱਜ ਬਾਈ ਕਪਤਾਨ ਕੋਲੇ ਪਹੁੰਚੇ ਆ ਪਿੰਡ ਕੋਟ ਭਾਰਾ। ਤੇ ਬਾਈ ਕੀ ਹਾਲ ਚਾਲ ਆ? ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਮਨ ਬਾਈ, ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਬਾਈ, ਹਨਾ।
ਧੰਨਵਾਦ ਜੀ। ਤੇ ਆਹ ਤਾਮਾ ਜਾਮਾ ਬਾਈ ਦੇਖੋ ਕਿੰਨਾ ਕੁਛ ਪਿਆ ਹੈਗਾ ਇਕੱਠਾ ਕਰਿਆ। ਇਹ ਬਾਈ ਕੀ ਸਿਸਟਮ ਆ ਸਾਰਾ ਇਹ?
ਇਹ ਬਾਈ ਮਾਨ ਆਪਣਾ ਸਿਸਟਮ ਹੈਗਾ ਮਿਊਜ਼ਿਕ ਦਾ।
ਠੀਕ ਹੈ।
ਟਰੈਕਟਰਾਂ ਤੇ ਜ਼ਿਮੀਂਦਾਰਾਂ ਦੇ ਜਿਹੜੇ ਨਵੇਂ ਟਰੈਕਟਰ ਆਉਂਦੇ ਆ, ਉਹਨਾਂ ਤੇ ਮਿਊਜ਼ਿਕ ਸਿਸਟਮ ਲੱਗਦੇ ਆ।
ਠੀਕ ਹੈ, ਟਰੈਕਟਰਾਂ ਦਾ।
ਜਿਵੇਂ ਆ ਖੜੀ ਆ, ਮਾੜਾ ਜਿਹਾ ਮਾਰਦੇ ਮੁੰਡਿਆ ਕੈਮਰਾ ਹੈ ਹਨਾ।
ਹਾਂ, ਇੱਧਰ ਮਰਾ ਦੇ ਝਾਤੀ ਵੀਰ। ਹਾਂ, ਠੀਕ ਹੈ ਜੀ।
ਤੇ ਆਪਣਾ ਹੈਗਾ ਮਿਊਜ਼ਿਕ ਸਿਸਟਮ ਦਾ ਕੰਮ ਬਾਈ। ਤੇ ਮਿਊਜ਼ਿਕ ਸਿਸਟਮ ਆਪਾਂ ਲਾ ਕੇ ਦਿੰਨੇ ਆਗੇ।
ਠੀਕ ਹੈ।
ਤੇ ਇਹਦੀ ਜਿਹੜੀ ਸ਼ੁਰੂਆਤ ਆਪਣੀ ਮਿਊਜ਼ਿਕ ਸਿਸਟਮ ਦੀ, ਉਹ ਲਗਭਗ ਮੰਨ ਲਓ 12,500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਹਾਂ ਹਾਂ ਹਾਂ, ਠੀਕ ਹੈ।
ਤੇ ਮਹਿੰਗਾ ਜਿੱਥੋਂ ਤੱਕ ਬੰਦੇ ਦਾ ਮਾਜਨ ਹੈ, ਉੱਥੋਂ ਤੱਕ ਬਣਾ ਕੇ ਦੇ ਦਿੰਨੇ ਆ ਬਾਈ।
ਠੀਕ ਹੈ। 12.5 ਤੋਂ ਸਟਾਰਟਿੰਗ ਤੋਂ ਲੈ ਕੇ ਉਦੋਂ ਤਾਂ ਜਨਾਬ ਜਿੱਥੇ ਮਰਜ਼ੀ ਬੰਦਾ ਪਹੁੰਚ ਜੇ।
ਜਿੱਥੇ ਮਰਜੀ ਬਾਈ, 4 ਲੱਖ 5 ਲੱਖ ਜਿੱਥੋਂ ਤੱਕ ਬੰਦੇ ਦਾ ਮਾਜਨ ਆਪਾਂ ਕਰ ਦਿੰਨੇ ਆ ਬਾਈ।
ਆ। ਠੀਕ ਹੈ, ਠੀਕ ਹੈ।
ਹਾਂਜੀ
ਤੇ ਜੇ ਆਪਣੇ ਜਿਹੜੇ ਮੇਰੇ ਫੋਲੋਵਰ ਆ ਨਾ, ਮੈਂ ਇੱਕ ਗੱਲ ਦੱਸਦਾ ਤੈਨੂੰ ਬਾਲੇ ਤੇ ਉਹ ਆਪਾਂ ਗੱਲ ਕਰ ਰਹੇ ਸੱਚੀ, ਜੇ ਕੋਈ ਮੇਰਾ ਫੋਲੋਵਰ ਵੇਖ ਕੇ ਤੇ ਲੁਧਿਆਣੇ ਬੈਠਾ, ਕਿਤੇ ਬੈਠਾ, ਬਾਹਰ ਬੈਠਾ, ਉਹਨੇ ਲੈਣਾ ਹੋਇਆ ਤੇ ਜੇ ਉਹਨੂੰ ਸਿਸਟਮ ਨਾ ਜਚਿਆ ਫੇਰ ਵੀ ਆਪਣਾ ਫੇਰ ਕੀ ਹੱਲ ਆ ਉਹਦਾ?
ਠੀਕ ਆ ਬਾਈ। ਹਾਂ ਬਾਈ, ਹੱਲ ਬਾਈ ਮੰਨ ਕੇ ਚੱਲੋ ਵੀ ਤੁਹਾਡਾ ਫੋਲੋਵਰ ਛੱਡੋ ਬਾਈ, ਚਾਹੇ ਮੇਰੀ ਵੀਡੀਓ ਦੇਖ ਕੇ ਆਏ ਕੋਈ ਆਵੇ ਯਾਰ ਹਨਾ।
ਠੀਕ ਹੈ,
ਬੰਦਾ ਆਪਣੇ ਕੋਲੇ, ਬੰਦੇ ਨੇ ਸਾਈ ਪਾਤੀ ਉੱਥੇ ਬੈਠੇ ਨੇ ਵੀ ਕਪਤਾਨ ਮੇਰਾ ਫਲਾਨਾ ਡੈਕ ਬੁੱਕ ਕਰ ਦੇ।
ਠੀਕ ਹੈ। ਹੂੰ ਹੂੰ ਹੂੰ
ਆਪਾਂ ਬੁੱਕ ਕਰਤਾ ਬਾਈ, ਜਿੱਦੇ ਬਣ ਗਿਆ ਬੰਦਾ ਚੱਕਣ ਆ ਗਿਆ, ਬੰਦੇ ਦੇ ਨਹੀਂ ਜੱਚਦਾ, ਠੀਕ ਹੈ, ਬੰਦੇ ਨੂੰ ਯਾਰ ਆਪਾਂ ਜਿੰਨੀ ਉਹਦੀ ਸਾਈ ਆਈ ਹੋਊਗੀ ਇੱਕ ਪੈਸਾ ਵੀ ਨਹੀਂ ਕੱਟਦੇ ਬਈ ਉਹਦੇ ਚੋਂ, ਸਾਰੀ ਪੇਮੈਂਟ ਵਾਪਸ ਕਰਾਂਗੇ, ਚਾਹ ਪਾਣੀ ਪਿਆ ਕੇ ਆਦਰ ਮਾਣ ਨਾਲ ਮੋੜਾਂਗੇ।
ਹੂੰ ਹੂੰ ਠੀਕ ਹੈ। ਨਹੀਂ ਜੱਚਦਾ। ਠੀਕ ਹੈ, ਠੀਕ ਹੈ, ਠੀਕ ਹੈ। ਵਾਪਸ।
ਸਿਸਟਮ ਸਾਡਾ ਇੱਥੇ ਹੀ ਦਰਜ।
ਠੀਕ ਹੈ। ਹਾਂ, ਠੀਕ ਹੈ। ਹੁਣ ਇਦੋਂ ਤੇਰ ਕੀ ਤਸੱਲੀ ਹੋਊਗੀ? ਬਾਈ ਨੇ ਦੇਖੋ ਕਹਿੰਦਾ ਵੀ ਚਾਹ ਪਾਣੀ ਮਾਨ ਤਾਨ ਕਰਕੇ, ਜੇ ਨਾ ਪਸੰਦ ਆ ਉਹ ਪੈਸੇ ਵਾਪਸ ਕਰਕੇ। ਤੇ ਮੈਂ ਨਾ ਹਰੇਕ ਬੰਦੇ ਦੀ ਵੀਡੀਓ ਨਹੀਂ ਬਣਾਉਂਦਾ, ਤੁਸੀਂ ਅੱਗੇ ਮੇਰੇ ਕਿੰਨਾ ਕੁ ਪ੍ਰਮੋਸ਼ਨਾਂ ਵੇਖੋਗੇ, ਨਾ ਕੋਈ ਪ੍ਰਮੋਸ਼ਨ ਵਾਲੀ ਗੱਲ ਨਹੀਂ, ਸਾਡਾ ਤਾਂ ਭਰਾਵਾਂ ਵਾਲੀ ਗੱਲ ਹੈ।
ਹਾਂ
ਅਸਾਂ ਤਾਂ ਕਰਕੇ ਮੈਂ ਤਾਂ ਸਪੈਸ਼ਲ ਵੀਡੀਓ ਬਣਾਉਣਾ। ਮੈਂ ਫਿਰ ਵੀ ਕਹਿ ਕੇ ਆਇਆ ਬਾਈ ਨੂੰ, ਮੈਂ ਕਿਹਾ ਯਾਰ ਕੋਈ ਫਰਕ ਸ਼ਰਕ ਨਾ ਨਿਕਲ ਜੇ ਗੱਲ 'ਚ।
ਨਹੀਂ ਬਾਈ ਸਹੀ ਗੱਲ ਆ।
ਕਹਿੰਦਾ ਬਈ ਇਹੋ ਜਿਹੀ ਗੱਲ ਹੀ ਕੋਈ ਨਹੀਂ। ਬਾਕੀ ਜਿਹੜੀ ਗੱਲ ਕਹੀ ਤੇ ਜੇ ਮੁੱਕਰੂ ਕਿਵੇਂ, ਆਪਣੀ ਵੀਡੀਓ ਬਣੀ ਪਈ ਹੈ, ਆਪੇ ਆਪਾਂ ਫੋਨ ਮਾਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ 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 ਬਾਈ, ਜਮੀ ਨਹੀਂ ਬਾਈ ਯਾਰ।
ਹਾਂ
ਆਪਾਂ ਇਹ ਬਾਈ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਬਾਈ ਹਨਾ, ਵੀ ਮਾਨ ਜਦੋਂ ਮਾਨ ਨਾਲ ਗੱਲ ਹੋਈ, ਮਾਨ ਕਹਿੰਦਾ ਚੱਲ ਆਪਾਂ ਕੱਢਦੇ ਆ ਯਾਰ ਹਨਾ, ਲੋਕਾਂ ਨੂੰ ਦੱਸਦੇ ਆ, ਕਿਉਂਕਿ ਮਾਨ ਬਾਈ ਹਨਾ ਸਾਰੇ ਦੇਖੋ ਲਟਾ ਬਹੁਤ ਹੋਈ ਜਾਂਦੇ ਆ ਜਿਹੜੇ ਬਾਹਰ ਬੈਠੇ ਆ ਨਾ ਭੈਣ ਭਾਈ।
ਹਾਂ, ਅੱਛਾ। ਹੂੰ, ਹਾਂ ਹਾਂ, ਬਹੁਤ ਕੁਝ ਹੋਈ ਜਾਂਦਾ। ਹੂੰ ਹੂੰ, ਹਾਂ ਹਾਂ ਹਾਂ
ਅਗਲਾ ਜਦੋਂ ਬਾਹਰਲਾ ਨੰਬਰ ਦੇਖ ਲੈਂਦਾ ਨਾ, ਐ ਨਹੀਂ ਦੇਖਦਾ ਵੀ 25 ਵਾਲੀ ਦਾ ਐ ਨਹੀਂ ਪਤਾ 45 ਮੰਗ ਕੇ ਬਹਿ ਜੇ ਹਨਾ। ਤਾਂ ਬਾਈ ਕਹਿੰਦਾ ਯਾਰ ਆਪਾਂ ਨੂੰ ਵੀਡੀਓ ਬਣਾ ਲੈਣੀ ਚਾਹੀਦੀ ਆ, ਚੱਲਦੀ ਕੁਆਲਿਟੀ ਤੁਸੀਂ ਦੇਖ ਹੀ ਲਈ ਹਨਾ।
ਹਾਂ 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 ਹਾਂ,
ਤੇ ਬਾਈ ਕਹਿੰਦਾ ਗੱਲ ਸੁਣ ਲੈ, ਕਹਿੰਦਾ ਕਪਤਾਨ ਇਹ ਨਾ ਹੋਵੇ ਕਹਿੰਦਾ ਮੈਨੂੰ ਲਾਂਭਾ ਦਵਾ ਦੇ, ਠੀਕ ਹੈ।
ਹੂੰ ਹੂੰ ਹੂੰ, ਹਾਂ
ਕਹਿੰਦਾ ਵੀ ਲਾਂਭਾ ਜੇ ਕਿਸੇ ਨੇ ਕਹਿਤਾ ਤਾਂ ਕਹਿੰਦਾ ਮੈਨੂੰ ਆਊਗਾ, ਤੈਨੂੰ ਬਾਅਦ ਚ ਆਊਗਾ, ਤੇ ਬਾਈ ਤੈਨੂੰ ਲਾਂਭਾ ਨਹੀਂ ਆਉਂਦਾ।
ਹਾਂ। ਉਹ ਮੈਂ ਵਿੱਚ ਦੇਖਿਆ 5-5 ਹਜ਼ਾਰ ਪਿੱਛੇ ਨਾ ਇਕੱਲੇ ਆਪਦੇ ਲੋੜ ਦੇ ਮਾਰੇ ਵੀਡੀਓ ਪਾਈ ਜਾਂਦਾ, ਆਪਣਾ ਉਹ ਕੰਮ ਨਹੀਂ। ਤੇ ਮੈਂ ਤਾਂ ਹੀ ਤੈਨੂੰ ਮੋੜ ਮੋੜ ਕਹੀ ਜਾਂਦਾ। ਤੇ ਬਈ ਆਪਣਾ ਬ੍ਰਾਂਚਾਂ ਕਿੱਥੇ ਕਿੱਥੇ ਸੱਚ?
ਆਪਣੀਆਂ ਬਾਈ ਹੈਗੀਆਂ, ਇੱਕ ਤਾਂ ਹਬੋਰ ਆ ਬ੍ਰਾਂਚ ਜੀ, ਇੱਕ ਇੱਧਰ ਆਪਣੀ ਸੁਨਾਮ ਆ ਗਈ ਜੀ, ਇੱਕ ਆਪਣੀ ਜਗਰਾਉਂ ਚੱਲੀ ਜਾਂਦਾ ਕੰਮ, 3 ਤੋਂ 4 ਮਹੀਨਿਆਂ ਚ ਸਟਾਰਟ ਹੋ ਜਾਣੀ ਆ ਉੱਥੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਮੇਨ ਆਪਣੀ ਇੱਥੇ ਆ ਗਈ ਬਾਈ। ਤੇ ਜਿਹੜਾ ਵੀ ਇਸ ਏਰੀਏ ਦੇ ਬੰਦੇ ਹੈਗੇ ਨੇ ਹਨਾ, ਉਹਨੂੰ ਜ਼ਰੂਰੀ ਨਹੀਂ ਵੀ ਆਪਣੇ ਕੋਲ ਹੀ ਆਉਣਾ, ਉਹ ਆਪਦੇ ਆਪਦੇ ਏਰੀਏ 'ਚ ਬ੍ਰਾਂਚ ਦੇ ਨੇੜੇ ਵੀ ਹੈਗੇ ਨੇ ਉੱਥੇ ਪਹੁੰਚ ਜਾ।
ਹਾਂਜੀ ਹਾਂਜੀ, ਠੀਕ ਹੈ। ਵੀ ਹਾਂ, ਜਿਹੜੀ ਬ੍ਰਾਂਚ ਨੇੜੇ ਪੈਂਦੀ ਆ ਉੱਥੋਂ ਲੈ ਜਾ ਸਕਦਾ। ਤੇ ਰੇਟ ਬਈ ਸੇਮ ਹੀ ਉੱਥੋਂ ਦਾ ਤੇ ਇੱਥੋਂ?
ਬਿਲਕੁਲ ਸੇਮ ਬਾਈ, ਸਾਡੇ ਵਾਲਾ ਰੇਟ ਮਿਲੂਗਾ, ਸੇਮ ਕੁਆਲਿਟੀ ਮਿਲੂਗੀ, ਜ਼ਿੰਮੇਵਾਰੀ ਸਾਡੀ ਮਿਲੂਗੀ।
ਠੀਕ ਹੈ। ਠੀਕ ਹੈ।
ਇਹ ਨਹੀਂ ਹੈਗਾ ਲੱਗਦੀ ਯਾਰ ਕਪਤਾਨ ਉੱਥੋਂ ਲੈਤਾ ਸੀ, ਜ਼ਿੰਮੇਵਾਰੀ ਸਾਡੀ ਹੈ।
ਵੀ ਹਾਂ ਉੱਥੋਂ ਲੈਤਾ ਵੀ ਜਾਂ ਬ੍ਰਾਂਚ ਦਾ ਰੇਟ ਹੋਰ ਹੋਵੇ, ਇੱਥੇ ਹੋਰ ਹੋਵੇ ਉਹ।
ਨਹੀਂ ਮਤਲਬ ਹੀ ਨਹੀਂ ਬਾਈ, ਇੱਕੋ ਹੀ ਰੇਟ ਦੇਵਾਂਗੇ।
ਠੀਕ ਹੈ। ਹਾਂ ਹਾਂ ਠੀਕ ਹੈ।
ਤੇ ਬਾਕੀ ਜੇ ਇੱਕ ਸਿਸਟਮ ਹੋਰ ਆ ਆਪਣਾ ਬਾਈ, ਜਿਹੜਾ ਵੀ ਕੋਈ ਕਿਸਾਨ ਭਰਾ ਜ਼ਿਮੀਂਦਾਰ ਦਾ ਮੁੰਡਾ ਦੇਖ ਲਓ ਹੁਣ ਬਾਈ, ਤੈਨੂੰ ਪਤਾ ਹੈ ਵੀ ਖੇਤੀਬਾੜੀ ਦੇ ਨਾਲ ਹਰੇਕ ਮੁੰਡੇ ਨੂੰ ਹੁੰਦਾ ਯਾਰ ਪੜ੍ਹੇ ਲਿਖੇ ਨੂੰ ਕੋਈ ਇਹੋ ਜਿਹਾ ਕੰਮ ਕਰ ਲਈਏ ਜਿਹਦੇ 'ਚ ਥੋੜ੍ਹੀ ਜਿਹੀ ਜਾਨ ਸੌਖੀ ਰਵੇ ਤੇ ਪੈਸੇ 2 ਰੁਪਏ ਵੱਧ ਬਣ ਜਾਣਾ ਹੁੰਦਾ ਨਾ।
ਅੱਛਾ। ਠੀਕ ਹੈ। ਠੀਕ ਹੈ। ਹਾਂ ਹਾਂ ਠੀਕ ਹੈ। ਹਾਂ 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 ਹਾਂ।
ਤਾਂ ਇਹ ਆਪਣੇ ਕਿਸਾਨ ਭਰਾਵਾਂ ਵਾਸਤੇ ਇੱਕ ਖੁਸ਼ਖਬਰੀ ਲੈ ਕੇ ਆਏ ਆ ਬਾਈ।
ਅੱਛਾ।
ਆਪਾਂ ਜਿਹੜਾ ਬ੍ਰਾਂਚਾਂ ਦਿੰਨੇ ਆ, ਕੋਈ ਵੀ ਜ਼ਿਮੀਂਦਾਰ ਭਰਾ ਨੂੰ ਪਹਿਲ ਹੈ ਬ੍ਰਾਂਚ ਲਓ ਆਪਣੀ, ਠੀਕ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਜੇ ਬ੍ਰਾਂਚ ਲਊਗਾ ਸਾਰਾ ਕੁਝ ਇੱਥੋਂ ਮੈਨੂਫੈਕਚਰ ਹੋ ਕੇ ਉਹਦੇ ਕੋਲੇ ਜਾਊਗਾ, ਜ਼ਿੰਮੇਵਾਰੀ ਵੀ ਆਪਣੀ ਹੋਊਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਚੱਕ ਕੇ ਉਹਨੇ ਸੈੱਟ ਨੂੰ ਸੇਲ ਕਰਨਾ ਹੈ, ਸੇਲ ਹੀ ਕਰਨਾ ਹੈ, ਗਰੰਟੀ ਵੀ ਆਪਣੀ ਹੈ ਤੇ ਵੇਚਣਾ ਹੈ, ਤੇ ਬਹੁਤ ਵਧੀਆ ਪ੍ਰੋਫਿਟ ਹੈ ਬਾਈ।
ਬਸ ਸੇਲ ਹੀ ਕਰਨਾ, ਜਾ ਕੇ ਬਹਿ ਕੇ ਕੰਮ ਕਰਨਾ ਹੈ, ਗਾਰੰਟੀ ਵੀ ਆਪਣੀ ਹੈ, ਬਸ ਹੁਣ ਤੱਕ ਬਹਿ ਕੇ ਵੇਚਣਾ ਹੈ। ਠੀਕ ਹੈ।
ਤੁਸੀਂ ਐ ਮੰਨੋ ਵੀ ਮੈਂ ਇੰਨਾ ਕੁ ਕਹਿ ਸਕਦਾ ਬਾਈ, ਇੱਕ ਬੰਦਾ ਕਿਸੇ ਦਾ ਚਲੋ ਕੈਨੇਡਾ ਦਾ ਹੁਣ ਹਨਾ ਉਹ ਡਾਮਾਡੋਲ ਹੋ ਗਈਆਂ ਗੱਲਾਂ, ਮੈਂ ਕਹਿਣਾ ਇੱਕ ਬੰਦਾ ਆਸਟ੍ਰੇਲੀਆ ਗਿਆ ਹੋਵੇ ਇੱਕ ਮੁੰਡਾ, ਤੇ ਇੱਕ ਬੰਦਾ ਆਪਣੀ ਬ੍ਰਾਂਚ ਕਰਾ ਲੇ ਬਾਈ, ਆਸਟ੍ਰੇਲੀਆ ਵਾਲੇ ਨੂੰ ਲਵੇ ਨਹੀਂ ਲੱਗਣ ਦਿੰਦੇ ਆਪਾਂ ਕਮਾਈ ਦੇ ਵਿੱਚ।
ਠੀਕ ਹੈ। ਹਾਂ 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 ਠੀਕ। ਹਾਂ ਹਾਂ
ਇਹ ਗੱਲ ਦੀ ਜ਼ਿੰਮੇਵਾਰੀ ਲਵਾਂਗੇ ਜੇ ਕੋਈ ਬੰਦਾ ਆਪਣੇ ਨਾਲ ਜੁੜ ਕੇ ਕੰਮ ਕਰੇ,
ਫੇਰ ਸਹੀ ਗੱਲ ਹੈ। ਹਾਂ ਬਾਈ ਯਾਰ, ਨਾਲੇ ਆਪਦਾ ਘਰ ਦਾ ਘਰੇ, ਨਾਲੇ ਉੱਥੇ ਪੈਸੇ ਲਾਉਣ, ਇੱਥੇ ਆਪਦਾ ਲਾ ਕੇ ਕੰਮ ਚਲਾਓ, ਬਹਿ ਕੇ ਘੁੰਮਣ ਵਾਲੀ ਕੁਰਸੀ ਤੇ ਘੁੰਮੋ ਯਾਰ, ਹੈਨਾ।
ਕੰਮ ਚਲਾਓ ਤੇ 101% ਮਾਣ ਆਪਾਂ ਜ਼ਿੰਮੇਵਾਰੀ ਲਵਾਂਗੇ।
ਠੀਕ ਹੈ।
ਇਹ ਨਹੀਂ ਹੈਗਾ ਵੀ ਬੰਦੇ ਨੂੰ ਸਮਾਨ ਚੁਕਾਤਾ ਤੇ ਗੱਲ ਨਿਬੜ ਗਈ, ਸੋਹਣੇ ਮਤਲਬ ਹੀ ਨਹੀਂ ਬੰਦੇ ਨੂੰ ਕਾਮਯਾਬ ਹੋਣ ਤੱਕ ਦੀ ਵੀ ਜ਼ਿੰਮੇਵਾਰੀ ਲਵਾਂਗੇ ਆਪਾਂ ਯਾਰ, ਠੀਕ ਹੈ।
ਠੀਕ ਹੈ। ਵੀ ਚੁਕਾ ਤਾ ਤੇ ਵੀ ਹਾਂ ਵੀ ਮੁੜ ਕੇ ਵੀ ਸੁਣੋ ਹੀ ਨਾ ਉਹਦੀ ਜਾਂ। ਹਾਂ ਠੀਕ ਹੈ। ਹਾਂ ਠੀਕ ਹੈ।
ਤੇ ਬੰਦਾ ਜੁੜ ਜੇ, ਤੁਸੀਂ ਬੰਦਾ ਤੁਹਾਡੇ ਯਾਰ ਗੁਣ ਗਾਊਗਾ ਵੀ ਯਾਰ ਮੈਂ ਮਾਨ ਦੀ ਵੀਡੀਓ ਦੇਖ ਕੇ ਬਾਈ ਕੋਲੇ ਗਿਆ ਸੀ, ਠੀਕ ਹੈ, ਤੇ ਵੀ ਨਜ਼ਾਰਾ ਆ ਗਿਆ।
ਹਾਂ ਠੀਕ ਹੈ। ਹਾਂ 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 ਠੀਕ। ਹਾਂ ਹਾਂ ਬਾਈ, ਆਪਾਂ ਸਕਰੀਨ ਤੇ ਨੰਬਰ ਦੇ ਦਾਂਗੇ, ਜੇ ਕੋਈ ਬੰਦਾ ਇਸ ਕੰਮ 'ਚ ਆਉਣਾ ਚਾਹੁੰਦਾ ਤਾਂ ਬਾਈ ਦਾ ਸੰਪਰਕ ਕਰ ਸਕਦਾ ਹੈਗਾ। ਤੇ ਬਾਕੀ ਤੁਸੀਂ ਸਾਰਾ ਸਿਸਟਮ ਦੇਖ ਹੀ ਲਿਆ, ਸਾਰਾ ਵੀਡੀਓ 'ਚ ਇੱਧਰ ਵੀ ਦਿਖਾ ਰਹੇ ਟਰੈਕਟਰ।
ਹਾਂਜੀ,
ਦੇਖੋ ਯਾਰ, ਪਹਿਲਾਂ ਸੋਹਣੇ ਕਿੱਡੇ ਲੱਗਦੇ ਹਨਾ ਖੜੇ। ਤੇ ਬਾਈ ਕੀ ਸਿਸਟਮ ਆ, ਕੀ ਹਿਸਾਬ, ਕਿੱਥੋਂ ਕਿੱਥੋਂ ਆਇਆ ਟਰੈਕਟਰ ਇਹ?
ਤੇ ਬਾਈ ਸਾਰੀ ਅਲੱਗ-ਅਲੱਗ ਜਗ੍ਹਾ ਤੋਂ ਆਇਆ, ਜਿਵੇਂ ਬਈ ਆਹ ਟਰੈਕਟਰ ਹੈਗਾ ਤਪੇ ਮੰਡੀ ਤੋਂ ਆਇਆ ਹੋਇਆ।
ਤਵਾ ਮੰਡੀ ਤੋਂ। ਅੱਛਾ।
ਹਾਂ, ਇਹ 0 ਮੀਟਰ ਟਰੈਕਟਰ ਆ ਸਾਰੇ, ਜਿਵੇਂ ਇਹਦੇ ਬੰਪਰ ਲਾਇਆ, ਆਹ ਹਾਰਨ ਲਾਏ ਨੇ, ਛਤਰੀ ਲਾਈ ਹੈ, ਡੈਕ ਲਾਇਆ, ਤੇ ਐਦਾਂ ਹੀ ਸਾਰੇ ਟਰੈਕਟਰ ਲਗਭਗ ਸਾਰੇ 0 ਮੀਟਰ ਹੀ ਹੋਣਗੇ ਬਾਈ।
ਠੀਕ ਹੈ। ਠੀਕ ਠੀਕ ਹੈ। ਦੇਖੋ ਹਾਂ ਹਾਂ ਠੀਕ ਹੈ।
ਹਾਂ ਹਾਂਜੀ,
ਆਜੋ ਵੀ ਅੱਗੇ ਮਾਰ ਰਹੇ ਆਪਾਂ ਨਿਗਾਹ। ਤੇ ਆ ਵੀ ਬਾਈ 0 ਮੀਟਰ ਹੀ ਲੱਗਦਾ ਯਾਰ ਹਨਾ।
0 ਮੀਟਰ ਹੀ ਆ ਬਾਈ। ਇਹ ਜੌਂਡੀਅਰ ਹੈ, ਇਹ ਆਇਆ ਆਪਣੇ ਪਟਿਆਲੇ ਏਰੀਏ ਚੋਂ ਬਾਈ।
ਠੀਕ ਹੈ। ਇਹ ਪਟਿਆਲੇ ਤੋਂ ਹੈ।
ਹਾਂ, ਪਟਿਆਲੇ ਤੋਂ ਆਇਆ।
ਠੀਕ ਹੈ। ਇਹਦਾ ਵੀ ਬਾਈ ਸਾਰਾ ਹਾਲ ਅਸੈਸਰੀ ਸਾਰੀ ਲੱਗ ਗਈ, ਡੈਕ ਲੱਗ।
ਹਾਂ, ਕਨੋਪੀ ਕਨੂਪੀ ਲਾਈ ਆ ਲਾਇਆ ਬਾਈ।
ਹਾਂ ਠੀਕ।
ਹੁਣ ਤੂੰ ਆਹ ਮਾੜਾ ਜਿਹਾ ਮੈਂ ਤੈਨੂੰ ਦਿਖਾਊਂਗਾ ਵੀ ਆਪਣੇ ਸੀਟ ਕਵਰ ਦੇਖ ਬਾਈ, ਹਰੇਕ ਚੀਜ਼ ਦੀ ਕੁਆਲਿਟੀ ਹੈ, ਪਤਾ ਨਹੀਂ ਲੱਗਦਾ ਵੀ ਇਹ ਬਾਅਦ ਚ ਲਾਇਆ ਕਿ ਕੰਪਨੀ ਮੈਨੂੰ ਆਇਆ।
ਦੇਖ। ਯਾਰ ਕਾਰ ਵੀ ਨਹੀਂ ਰੀਸ ਕਰਦੀ ਹਨਾ।
ਹੋ ਸਕਦਾ ਕੰਪਨੀ ਵੀ ਨਹੀਂ ਬਣਾ ਸਕਦੀ, ਕਾਰ ਵੀ ਨਹੀਂ ਰੀਸ ਕਰਦੀ। ਇਸੇ ਕਰਕੇ ਬਾਈ ਲੋਕ ਐਡੀ ਐਡੀ ਦੂਰੋਂ ਤਾਂ ਹੀ ਤੇਲ ਮਚਾ ਕੇ ਆਉਂਦੇ ਆਪਣੇ ਕੋਲੇ।
ਤੇ ਮੈਨੂੰ ਤਾਂ ਹੈ। ਹਾਂ ਤੇ ਕਰਤਾਰ ਵੀ ਮੈਂ ਤੇ 0 ਮੀਟਰ ਹੀ ਹੈ ਹਨਾ।
ਕਰਤਾਰ ਵੀ ਆ ਦੇਖ ਲੈ ਲਿਫਾਫੇ ਬਈ, ਹਜੇ ਪੰਨੀਆਂ ਚੜੀਆਂ ਪਈਆਂ, 0 ਮੀਟਰ ਕਰਤਾਰ ਆ ਇਹ।
ਹਾਂ ਵਾਹ ਬਈ ਵਾਹ।
ਹਾਂ, ਆਹ ਦੇਖ ਲਓ, ਇਹ ਸੀਟਾਂ ਤੇ ਵੀ ਪੰਨੀਆਂ ਚੜੀਆਂ ਹੋਈਆਂ
ਹੂੰ ਹੂੰ ਮੈਨੂੰ ਐ ਲੱਗਦਾ ਵੀ ਏਜੰਸੀ ਜੀ ਲੈ ਕੇ ਬੰਦੇ ਸਿੱਧੇ ਹੀ ਇੱਥੇ ਆ ਗਏ ਹਨਾ, ਅੱਖਾਂ ਮੀਚ ਕੇ।
ਬਾਈ। ਇਹ ਜਿੰਨੇ ਟਰੈਕਟਰ ਆਏ ਨੇ ਨਾ ਆਪਣੇ ਕੋਲੇ ਬਾਈ, ਇਹ ਕਢਾਉਣ ਤੋਂ ਪਹਿਲਾਂ ਦੀਆਂ ਬੁਕਿੰਗਾਂ ਲੈਤੀਆਂ ਹੋਈਆਂ ਆਪਣੇ ਤੋਂ।
ਹਾਂ ਹਾਂ ਹਾਂ।
ਜਿਵੇਂ ਕਿਸੇ ਨੇ ਮਨ ਬਣਾ ਲਿਆ ਨਾ ਕਿਸੇ ਨੇ,
ਅੱਛਾ। ਵਾਹ ਬਈ ਵਾਹ। ਟਰੈਕਟਰ ਬਾਈ ਕਹਿੰਦਾ ਪਹਿਲਾਂ ਡਿੱਕ ਦੀ ਬੁਕਿੰਗ ਕਰਾਈ, ਟਰੈਕਟਰ ਬਾਅਦ ਚ ਲਏ ਆ।
ਬਾਅਦ ਚ ਲਏ ਆ ਬਾਈ। ਆਹ ਜਿੰਨੇ ਟਰੈਕਟਰ ਆਏ ਆ ਯਾਰ ਬਾਈ, ਆਪਣੇ ਤੋਂ ਪੁੱਛ ਕੇ ਬਾਈ ਕਪਤਾਨ ਕਦੋਂ ਨੰਬਰ ਆ ਵੀ ਆਹ ਟਰੈਕਟਰਾਂ ਦੀ।
ਬੱਲੇ ਓਏ ਬੱਲੇ। ਹਾਂ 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 ਠੀਕ ਹੈ।
ਆਹ ਵੀ ਦੇਖ ਲਓ ਬਾਈ, ਮਨੀਲਾ 'ਚ ਬੈਠਾ ਜਿਹਨੇ ਅਰਜਨ ਤਿਆਰ ਕਰਾਇਆ ਆਪਣੇ ਤੋਂ
ਠੀਕ ਹੈ। ਆਹ ਦੇਖੋ ਬਾਈ ਓਏ,
ਇਹ, ਠੀਕ ਹੈ।
ਤੇ ਬਾਈ ਨੇ ਐ ਮੰਨ ਲਾ ਵੀ ਬਾਹਰ ਬੈਠੇ ਨੇ, ਮੈਨੂੰ ਪੁੱਛ ਕੇ ਬਾਈ ਕਹਿੰਦਾ ਵੀ ਕਦੋਂ ਕਪਤਾਨ ਰੈਡੀ ਕਰੇਗਾ, ਕਦੋਂ ਨੰਬਰ ਲੱਗੂਗਾ, ਉਸ ਹਿਸਾਬ ਨਾਲ ਕਹਿੰਦਾ ਮੈंने ਗੱਲ ਕਰ ਲਈ ਵੀ ਆਹ ਤਰੀਕ ਨੂੰ ਕਢਾ ਕੇ ਆਪਣੇ ਕੋਲੇ ਭੇਜਤਾ ਸਿੱਧਾ ਬਾਈ।
ਹੂੰ ਹੂੰ ਹੂੰ। ਅੱਛਾ, ਠੀਕ ਠੀਕ ਹੈ। ਆ ਤਾਂ ਯਾਰ ਪੈਲਸ ਹੀ ਬਣਾਇਆ ਪਿਆ ਯਾਰ ਜਮਾਂ, ਦੇਖ ਚਾਰ ਚਪੇਰੋਂ ਯਾਰ ਹੈ।
ਹਾਂਜੀ ਹਾਂਜੀ ਬਾਈ, ਹਾਂਜੀ।
ਆ ਤਾਂ ਮੈਨੂੰ ਐ ਲੱਗਦਾ ਵਿਆਹ ਵੂਹ ਕਰਨੇ ਹੁਣ ਬਾਈ ਹੱਥ ਨੂੰ ਹੀ ਲੱਖ ਰੁਪਇਆ ਉਹੀ ਕਮਾ ਲਿਆ ਕਰੇ ਯਾਰ ਹਨਾ।
ਹਾਂ ਬਾਈ, ਪੂਰੇ ਸ਼ੌਂਕ ਮੁੱਲ ਨਹੀਂ ਬਾਈ, ਬਹੁਤ ਸ਼ੌਂਕ ਨਾਲ ਬਣਾਇਆ ਹੋਇਆ ਬਾਈ।
ਪਰ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ ਯਾਰ। ਬਾਕੀ ਬਾਈ ਚਾਰ ਚਪੇਰਾਂ ਦਿਖਾ ਦੀ ਯਾਰ, ਤਾਂ ਬਾਕੀ ਚੀਜ਼ ਨਾ।
ਹਾਂ ਬਾਈ ਹਾਂ, ਇਹ ਬਸ ਰੀਸ ਸੀ ਬਾਈ ਦੀ। ਤੇ ਬਾਈ ਨੇ ਆਪਾਂ ਨੂੰ ਇਹ ਗੱਲ ਕਹੀ ਸੀ ਬਾਈ ਆਪਣੇ ਮਾਣਾ, ਕਹਿੰਦਾ ਵੀ ਯਾਰ ਵੀ ਇਹੋ ਜਿਹਾ ਟਰੈਕਟਰ ਬਣਾ ਕੇ ਦੇਈਂ ਬਾਈ ਵੀ ਮੇਰੇ ਪਿੰਡ 'ਚ ਨਾ ਹੋਵੇ।
ਹੂੰ ਹੂੰ ਹਾਂ ਹਾਂ। ਅੱਛਾ, ਠੀਕ ਹੈ, ਠੀਕ ਹੈ।
ਤੇ ਮੈਂ ਉਹਨੂੰ ਇਹ ਗੱਲ ਕਹੀ ਸੀ,
ਯਾਰ ਮੈਨੂੰ ਲੱਗਦਾ ਪਿੰਡ 'ਚ ਕੀ ਪੂਰੇ ਪੰਜਾਬ 'ਚ ਵੀ ਨਹੀਂ ਹੋਣਾ ਆਪਣੇ ਦਾ ਹਨਾ।
ਮੈਂ ਕਿਹਾ ਤੂੰ ਪਿੰਡ ਛੱਡ ਬਾਈ, ਤੇਰੇ 25 ਪਿੰਡਾਂ 'ਚ ਵੀ ਨਹੀਂ ਹੋਣਾ ਇਹਦੇ ਨਾਲ ਦਾ ਟਰੈਕਟਰ।
ਹਾਂ ਹਾਂ। ਅੱਛਾ, ਠੀਕ ਹੈ,
ਤੇ ਇਹ ਟਰੈਕਟਰ ਮੈਂ ਕਿਹਾ ਤੇਰੀ ਪਹਿਚਾਣ ਬਣਾ ਦੂਗਾ ਜਦੋਂ ਦੋ ਮੇਲਿਆਂ 'ਚ ਜਾ ਵੜਿਆ ਵੀ ਇਹ ਬਾਈ ਫਲਾਨੇ ਬੰਦੇ ਦਾ ਟਰੈਕਟਰ ਹੈ।
ਠੀਕ। ਹਾਂ ਹਾਂ, ਵੀ ਫਲਾਨੇ ਬੰਦੇ ਦਾ ਬਾਈ, ਬੰਦਾ ਬਾਹਰ ਬੈਠਾ ਤੇ ਟਰੈਕਟਰ ਦੇਖੋ ਹਨਾ।
ਹਾਂ, ਟਰੈਕਟਰ ਦੇਖੋ ਨੇੜੇ ਜਾ ਕੇ ਵੀ ਮਾੜਾ ਡਾਊਨ ਸੀਲਿੰਗ 'ਚ ਮਾਰ ਮਾੜੀ ਜੀ, ਇੱਕ ਇੱਕ ਚੀਜ਼ ਬਾਈ ਪਰੋਈ ਹੋਈ ਆ ਯਾਰ ਜਮਾ ਐਨ।
ਤੇ ਹਾਂ ਹਾਂ, ਮਾੜੇ ਦਿਖਾ ਦੇ ਨੇੜੇ ਕਰਕੇ। ਹਾਂ ਹਾਂ, ਕੱਲੀ ਕੱਲੀ ਚੀਜ਼ ਦੇਖੋ ਯਾਰ।
ਤੇ ਵੱਡੀ ਗੱਲ ਬਈ ਮਾਨ ਇਹ ਐ ਨਹੀਂ ਹੈਗਾ ਵੀ ਇਹ ਇਕੱਲਾ ਸਾਜੋਬਾਜ ਇੰਨਾ ਕੁ ਸ਼ਿੰਗਾਰ ਹੀ ਹੈ, ਇਹ ਇੱਕ ਇੱਕ ਚੀਜ਼ ਦੀ ਲਾਈਫ ਹੈਗੀ ਐ।
ਹੂੰ ਹੂੰ। ਠੀਕ ਹੈ। ਲਾਈਫ ਹੈ ਹਾਂ।
ਇੰਨਾ ਯਾਰ ਲਾਤਾ ਇਹ ਨਹੀਂ ਹੈਗਾ ਵੀ 4 ਦਿਨਾਂ ਨੂੰ ਲੈ ਕੇ ਡਿੱਗ ਪਏ ਹੋਰ
ਵੀ ਕੁਆਲਿਟੀ ਵੀ ਇੱਕ ਠੀਕ ਆ, ਵੀ ਕੱਲਾ ਉੱਤੋਂ ਦੇਖਣ ਚ ਸੋਹਣਾ ਨਹੀਂ, ਵੀ ਵਿੱਚੋਂ ਵੀ ਚੀਜ਼ ਇੱਕ ਨੰਬਰ ਚੀਜ਼ ਤਿਆਰ।
ਦੇਖਣ 'ਚ ਨਹੀਂ। ਇੱਕ ਨੰਬਰ ਚੀਜ਼ ਆ ਬਈ, ਬੰਦੇ ਨੇ ਪੈਸੇ ਇੰਨੇ ਲੱਗ ਗਏ, ਇਹ ਨਹੀਂ ਹੈਗਾ ਵਾਰੀ ਵਾਰੀ ਬੰਦੇ ਨੂੰ ਕੋਈ ਦਿੱਕਤ ਆ ਜਾਏਗੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆ ਵੀ ਬਾਈ ਮੈਨੂੰ ਤਾਂ ਲੱਗਦਾ ਜਮਾ ਬਸ ਨਵੀਂ ਆ, ਸਾਰੇ ਤੁਰੇ ਆਉਂਦੇ ਹਨਾ।
ਇਹ ਵੀ 0 ਮੀਟਰ ਹਾਰ ਪਾਇਆ ਪਿਆ ਮੂਰੇ ਬਾਈ, ਤੇ ਇਹਦੇ ਵੀ ਮਗਰਾੜ ਮਗਰੂੜਾ ਡਾਊਨ ਸੀਲਿੰਗ ਕੀਤੀ ਆ, ਆਹ ਸਿਸਟਮ ਵੱਡਾ ਲਾਇਆ।
ਹਾਂ, ਅੱਛਾ। ਹੂੰ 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 ਹੂੰ। ਹਾਂ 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 ਹਾਂ।
ਇਹ ਹੈਗਾ ਮੋਗੇ ਏਰੀਏ ਤੋਂ ਆ ਬਾਈ।
ਅੱਛਾ, ਮੋਗੇ ਤੋਂ ਹੈ।
ਹਾਂ, ਮੋਗੇ ਦੇ ਕੋਲੇ ਆ ਪਿੰਡ ਬਾਈ ਹੋਰਿਆਂ ਦਾ, ਤੇ ਉੱਥੋਂ ਆ।
ਠੀਕ, ਹਾਂ।
ਇਹ ਵੀ ਵੀਰੇ ਦਾ ਬਾਹਰੋਂ ਹੀ ਬੁੱਕ ਹੋਇਆ ਆਪਣੇ ਕੋਲੇ ਆਸਟ੍ਰੇਲੀਆ ਚੋਂ।
ਠੀਕ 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 ਹੈ।
ਤੇ ਆਹ ਹੈਗਾ ਹਾਂ ਫਾਰਮ ਟਰੈਕ ਸ਼ਾਨ।
ਆ ਗਈ ਸ਼ਾਨ, ਫਾਰਮ ਟਰੈਕ ਸ਼ਾਨ, ਇਹ ਆ ਗਈ ਸ਼ਾਨ ਬਾਈ ਪੰਜਾਬ ਦੀ।
ਆਪਣੇ ਕੋਲੇ ਜੈਨੂਨ ਬੰਦੇ ਆਉਂਦੇ ਆ ਬਾਈ, ਜੈਨੂਨ ਦੀ ਨਿਸ਼ਾਨੀ ਦੱਸਦਾ।
ਠੀਕ ਹੈ, ਠੀਕ ਹੈ।
ਪਹਿਲਾਂ ਤਾਂ ਐਡੇ ਐਡੇ ਟਰੈਕਟਰ ਆ ਜਿਹੜੇ ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਹੜਾ ਇੰਨੇ ਪੈਸੇ ਲਊਗਾ ਜੈਨੂਨ ਬੰਦੇ ਹੀ ਲਊ।
ਹਾਂ ਹਾਂ ਹਾਂ, ਉਹ ਲਾਊਗਾ, ਸਹੀ ਗੱਲ।
ਦੂਜੀ ਗੱਲ ਆਹ ਤੁਸੀਂ ਕਹਿ ਦੋਗੇ ਯਾਰ ਫਾਰਮ 60 ਦਾ ਬੜਾ ਪੁਰਾਣਾ ਮਾਡਲ ਖੜਾ ਇਹ ਬਈ, ਇਹਦੀ ਨਿਸ਼ਾਨੀ ਵੀ ਦੱਸਦਾ ਜੈਨੂਨ ਦੀ।
ਹੂੰ, ਹਾਂ ਹਾਂ, ਇਹ ਪੁਰਾਣਾ ਨਹੀਂ। ਅੱਛਾ, ਠੀਕ ਹੈ, ਇਹ ਨਾਲ ਸਾਰਾ ਕੁਝ ਇਕੱਲਾ।
ਆਹ ਦੇਖ
ਹਾਂ ਬਾਈ, ਸਹੀ ਗੱਲ ਹੈ ਯਾਰ।
ਬੰਦੇ ਦਾ ਨੰਬਰ ਇੱਥੋਂ ਤੱਕ ਕਿ ਕਹਿੰਦਾ ਬਾਈ ਬੀਮਾ ਵੀ ਹੈਗਾ ਟਰੈਕਟਰ ਦਾ, ਗੱਡੀਆਂ ਦੇ ਨਹੀਂ ਕਰਾਉਂਦੇ।
ਫੇਰ ਆਪਾਂ ਗੱਡੀਆਂ ਦੇ ਨਹੀਂ ਕਰਾਉਂਦੇ ਤੇ ਟਰੈਕਟਰ ਦਾ ਵੀ ਬੀਮਾ ਕਰਾਈ ਬੈਠਾ ਬੰਦਾ ਯਾਰ ਹੈਂ।
ਤੇ ਟਰੈਕਟਰ ਪਤਾ ਕਿੱਥੋਂ ਦਾ ਇਹ?
ਅੱਛਾ
ਇਹ ਆਪਣੇ ਬਾਬਾ ਬੋਹੜ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਪਿੰਡ ਦਾ ਟਰੈਕਟਰ, ਬਾਦਲ ਦੇ ਪਿੰਡ ਤੋਂ।
ਅੱਛਾ ਅੱਛਾ, ਬਾਦਲ ਦੇ ਪਿੰਡ ਤੋਂ ਆਇਆ ਫੋੜ।
ਹਾਂ, ਆਹ ਦੇ ਬਾਈ ਨੇ ਸ਼ੌਂਕ ਨਾਲ ਯਾਰ, ਉਹ ਕਹਿੰਦਾ ਕਿਤੇ ਬਈ ਯਾਰ ਇੰਨਾ ਟਰੈਕਟਰ ਸ਼ਾਇਦ 6 ਪਤਾ ਨਹੀਂ 7 ਮਾਡਲ ਹੋਊਗਾ ਬਈ ਇਹ ਮਾਨ, ਕਹਿੰਦਾ ਅਸੀਂ ਕਿਤੇ ਰਿਸ਼ਤੇਦਾਰੀ 'ਚ ਨਹੀਂ ਭੇਜਿਆ ਕਪਤਾਨ, ਤੇਰੇ ਕੋਲੇ ਜ਼ਰੂਰ ਖੜਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆਹ ਐਨ ਪੂਰਾ ਸ਼ੌਂਕ ਦਾ ਕੰਮ ਕਰਾਇਆ।
ਠੀਕ ਆ। ਯਾਰ ਜੇ ਕੋਈ ਵਿਸ਼ਵਾਸ ਹੈ ਬਣਿਆ ਤਾਂ ਸਿਸਟਮ ਫੇਰ ਹੀ ਬੰਦਾ ਆਉਂਦਾ ਨਾ ਚੱਲ ਕੇ।
ਹਾਂ, ਫੇਰ ਹੀ ਆਉਂਦਾ ਇਸ।
ਹੁਣ 0 ਮੀਟਰ ਜਿੰਨੇ ਆਏ ਫੇਰ ਹੀ ਆਏ ਨਾ ਚੱਲ ਕੇ, ਜੇ ਕੋਈ ਵਿਸ਼ਵਾਸ ਹੈ।
ਹਾਂਜੀ ਬਾਈ, ਤੇ ਲਗਭਗ ਆਪਣੇ ਕੋਲੇ ਬਾਈ ਇਸ ਵਕਤ ਵੀ ਮਾਣ ਰੱਬ ਦੀ ਕਿਰਪਾ ਨਾਲ 1.5 ਤੋਂ 2 ਮਹੀਨਿਆਂ ਦੇ ਟਰੈਕਟਰ ਬੁੱਕ ਨੇ ਮੂਰੇ, ਜਿਹੜੇ ਗਾਹਾਂ ਆਉਣਗੇ, ਬੁਕਿੰਗ ਹੈ ਸਾਰੀ ਟਰੈਕਟਰ।
ਹਾਂ, ਠੀਕ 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 ਹੈ। ਅੱਛਾ, ਠੀਕ ਹੈ। ਹਾਂ ਹਾਂ ਬਾਈ, ਬਾਈ ਨਾਲ ਸੰਪਰਕ ਪਹਿਲਾਂ ਜ਼ਰੂਰ ਕਰ ਲਿਓ। ਕਈ ਵਾਰ ਕੋਈ ਹੁੰਦਾ ਵੀ ਬੰਦੇ ਨੂੰ ਨਹੀਂ ਪਤਾ ਹੁੰਦਾ।
ਸੰਪਰਕ ਨੰਬਰ ਤੇ ਜ਼ਰੂਰ ਕਰ ਲਓ, ਫਿਰ ਗੱਲ ਕਰਕੇ ਫੇਰ ਹੀ ਆਉਣ ਦਾ ਫਾਇਦਾ ਹਨਾ ਬਾਈ?
ਹਾਂਜੀ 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 ਬਾਈ, ਮੰਨ ਕੇ ਚੱਲੋ ਵੀ ਬੰਦਾ ਜਿਹੜੇ ਨੇ ਵੀ ਕੋਈ ਸਿਸਟਮ, ਚੱਲ ਜੇ ਤਾਂ ਕੋਈ ਦੂਰ ਨੇੜੇ ਬੈਠਾ ਬਈ ਮਾਣ, ਉਹ ਤਾਂ ਰਹਿ ਗਈ ਵੱਖਰੀ ਗੱਲ ਹੈ।
ਠੀਕ ਹੈ, ਸਹੀ ਗੱਲ ਹੈ ਜੀ।
ਜੇ ਕੋਈ ਬੰਦਾ ਸਾਡੇ ਨੇੜੇ ਤੇੜੇ ਆ, ਬੰਦਾ ਕਹਿੰਦਾ ਯਾਰ ਦੇਖ ਕੇ ਚੀਜ਼ ਕਰਾਉਣੀ ਹੈ, ਜਦੋਂ ਮਰਜ਼ੀ ਆਓ ਬਾਈ, ਜੀ ਆਇਆਂ ਨੂੰ, ਠੀਕ ਹੈ।
ਹਾਂ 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 ਹਾਂ, ਠੀਕ ਹੈ। ਹਾਂ ਹਾਂ ਹਾਂ,
ਆ ਕੇ ਤੁਸੀਂ ਆਪਦਾ ਸਿਸਟਮ ਬੁੱਕ ਕਰਾਓ, ਦੇਖੋ, ਤਸੱਲੀਆਂ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਤਾਂ ਇਹ ਵੀ ਕਹਿਣੀ ਹੈ ਵੀ ਜਿਹੜਾ ਯਾਰ ਤੁਹਾਨੂੰ ਐਂ ਲੱਗਦਾ ਵੀ ਇਹ ਸਿਰੇ ਦਾ ਬੰਦਾ ਹੈ, ਉਹਦਾ ਸੁਣ ਕੇ ਬਾਅਦ ਚ ਮੇਰੇ ਕੋਲੇ ਆ ਜਾਓ, ਉਹਦੇ ਨਾਲੋਂ ਰੇਟ ਵੀ ਘੱਟ ਹੋਊ ਤੇ ਕੁਆਲਿਟੀ ਚੰਗੀ ਹੋਊ, ਇਹ ਚੀਜ਼ ਦੀ ਵੀ ਜ਼ਿੰਮੇਵਾਰੀ।
ਠੀਕ ਹੈ, ਠੀਕ ਠੀਕ ਹੈ। ਹਾਂ ਹਾਂ, ਵੀ ਸਾਰਾ ਦਾ ਪਤਾ ਪਤਾ ਛਤਾ ਕਰਕੇ ਮੁੱਖ ਦੀ ਗੱਲ ਸਰ A to Z ਸਾਰਾ ਪੰਜਾਬ ਫਰੋਲ ਕੇ ਉਦੋਂ ਬਾਅਦ ਬਾਈ ਕੋਲੇ ਆ ਜਾਓ, ਬੇਫਿਕਰ ਹੋ ਕੇ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ।
ਹਾਂ, ਉਹ ਆ ਜਾਓ ਤੇ ਉਹਨਾਂ ਦੇ ਮੂੰਹੋਂ ਕਹਾ ਦਿਆਂਗੇ ਇਹ ਗੱਲ ਵੀ ਬਾਕੀ ਬਾਈ ਸਿਰਾ ਹੈ।
ਮੂੰਹੋਂ ਕਹਾ ਦਿਆਂਗੇ ਗੱਲ ਖਤਮ। ਹਾਂ ਠੀਕ ਹੈ। ਤੇ ਬਾਈ ਦਾ ਆਪਾਂ ਸਕਰੀਨ ਤੇ ਨੰਬਰ ਦੇਵਾਂਗੇ ਤੇ ਸੰਪਰਕ ਕਰ ਸਕਦਾ ਬਾਈ ਨਾਲ।
ਹਾਂ, ਇਹ ਚੀਜ਼ ਕਹਾ।
ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਓਕੇ।